ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ। ਆਸ ਓਟ ਪ੍ਰਭ ਤੋਰੀ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਣ, ਤੂੰ ਹੀ ਤਾਣ, ਤੂੰ ਹੀ ਪਤ, ਤੂੰ ਹੀ ਪ੍ਰਾਣ। ਗੁਰ ਤੂਟੀ ਲੈ ਜੋਰੀ, ਗੁਰ ਤੂਟੀ ਲੈ ਜੋਰੀ। ਤੂੰ ਹੀ ਗ੍ਰਹਿ, ਤੂੰ ਹੀ ਵਨ, ਤੂੰ ਹੀ ਗਾਉ, ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ, ਹੈ ਨਾਨਕ ਨੇਰ ਨੇਰੀ। ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਵਾਹਿਗੁਰੂ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹਲਾ ਚੌਥਾ, ਘਰ ਦੂਜਾ। ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸ਼ਰਨ ਪਰੇ। ਦਾਲਦ ਭੰਜ ਸੁਦਾਮੈ ਮਿਲਿਓ, ਭਗਤੀ ਭਾਏ ਤਰੇ। ਭਗਤ ਵਛਲ ਹਰ ਨਾਮ ਕਿਰਤਾਰਥ, ਗੁਰਮੁਖ ਕਿਰਪਾ ਕਰੇ।
ਮੇਰੇ ਮਨ ਨਾਮ ਜਪਤ ਉਧਰੇ, ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ। ਰਹਾਉ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਇਸ ਤੋਂ ਪਹਿਲਾਂ ਮਾਰੂ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਬਾਰਾਂ ਸ਼ਬਦ ਅਤੇ ਗੁਰੂ ਅਮਰਦਾਸ ਜੀ ਦੇ ਪੰਜ ਸ਼ਬਦਾਂ ਦੀ ਵਿਚਾਰ ਸੰਪੂਰਨ ਹੋਈ ਹੈ। ਅੱਜ ਸਤਿਗੁਰੂ ਦੀ ਕਿਰਪਾ ਸਦਕਾ ਚੌਥੇ ਪਾਤਸ਼ਾਹ ਧੰਨ ਧੰਨ ਰਾਮਦਾਸ ਗੁਰ, ਉਹਨਾਂ ਦੀ ਅੰਮ੍ਰਿਤਮਈ ਬਾਣੀ, ਆਓ ਉਹਨਾਂ ਦੀ ਵਿਚਾਰ ਕਰੀਏ ਕਿ ਸਾਨੂੰ ਉਹ ਉਪਦੇਸ਼ ਕੀ ਕਰਦੇ ਹਨ। ਇਸ ਸ਼ਬਦ ਦੀਆਂ ਜੋ ਰਹਾਉ ਦੀਆਂ ਪੰਕਤੀਆਂ ਹਨ, ਮੇਰੇ ਮਨ ਨਾਮ ਜਪਤ ਉਧਰੇ, ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ। ਹੇ ਮੇਰੇ ਮਨ, ਨਾਮ ਜਪਤ ਉਧਰੇ, ਅਨੇਕਾਂ ਹੀ ਪ੍ਰਾਨੀ ਉਸ ਵਾਹਿਗੁਰੂ ਦਾ ਨਾਮ ਜਪ ਕੇ ਉਧਰ ਗਏ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ, ਵਿਕਾਰਾਂ ਤੋਂ ਛੁੱਟ ਗਏ ਨਾਮ ਜਪ ਕੇ। ਮੇਰੇ ਮਨ ਨਾਮ ਜਪਤ ਉਧਰੇ, ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ। ਕਿਹ ਕਿਹੜੇ ਕਿਹੜੇ ਧਰੂ ਭਗਤ ਵਰਗੇ, ਪ੍ਰਹਿਲਾਦ ਭਗਤ ਵਰਗੇ, ਬਿਦਰ ਦਾਸੀ ਸੁਤ, ਦਾਸੀ ਦਾ ਸੁਤ ਜੋ ਬਿਦਰ ਸੀ, ਉਹ ਗੁਰਮੁਖ ਨਾਮ ਤਰੇ, ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਨਾਮ ਦੇ ਰਾਹੀਂ ਤਰ ਗਏ। ਗੁਰੂ ਦੀ ਸ਼ਰਨ ਵਿੱਚ ਪੈ ਕੇ ਗੁਰੂ ਕਿਰਪਾ ਕਰਦਾ ਹੈ। ਜਦੋਂ ਕੋਈ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਫਿਰ ਗੁਰੂ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕਰਦਾ ਹੈ। ਨਾਮ ਜਪਣ ਦੇ ਨਾਲ ਫਿਰ ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਤੋ ਸਤਿਗੁਰੂ ਜੀ ਇਸ ਰਹਾਉ ਦੀ ਪੰਕਤੀ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਮੇਰੇ ਮਨ ਨਾਮ ਜਪਤ ਉਧਰੇ। ਹੇ ਮੇਰੇ ਮਨ, ਨਾਮ ਜਪ ਕੇ ਅਨੇਕਾਂ ਹੀ ਪ੍ਰਾਨੀ ਉਧਰ ਗਏ, ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ ਗੁਰਮੁਖ ਨਾਮ ਤਰੇ। ਧਰੂ ਭਗਤ ਵਰਗੇ, ਪ੍ਰਹਿਲਾਦ ਭਗਤ ਵਰਗੇ ਅਤੇ ਦਾਸੀ ਦਾ ਸੁੱਤ ਜੋ ਬਿਦਰ ਹੈ, ਉਹ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਨਾਮ ਜਪ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸ਼ਰਨ ਪਰੇ। ਹੇ ਮੇਰੇ ਮਨ, ਸੁਖਦੇਵ ਮੁਨੀ ਨੇ ਅਤੇ ਜਨਕ ਰਾਜੇ ਨੇ ਵੀ ਨਾਮ ਜਪਿਆ। ਜਪਿਆ ਕਿਸ ਤਰ੍ਹਾਂ? ਗੁਰੂ ਦੀ ਬਚਨੀ, ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੇ ਬਚਨਾਂ ਰਾਹੀਂ ਜੋ ਗੁਰੂ ਉਪਦੇਸ਼ ਕਰਦੇ ਹਨ, ਉਹਨਾਂ ਬਚਨਾਂ ਦੇ ਰਾਹੀਂ ਸੁਖਦੇਵ ਰਿਸ਼ੀ ਨੇ ਨਾਮ ਜਪਿਆ, ਜਨਕ ਰਾਜੇ ਨੇ ਵੀ ਨਾਮ ਜਪਿਆ। ਹਰ ਹਰ ਸ਼ਰਨ ਪਰੇ। ਅਤੇ ਸੁਖਦੇਵ ਰਿਸ਼ੀ, ਜਨਕ ਰਾਜਾ ਗੁਰੂ ਦੇ ਬਚਨਾਂ ਦੇ ਉੱਪਰ ਤੁਰ ਕੇ ਉਸ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਪੈ ਗਏ। ਦਾਲਦ ਦਾਲਦ ਭੰਜ ਸੁਦਾਮੇ ਮਿਲਿਓ, ਭਗਤੀ ਪਾਏ ਤਰੇ। ਦਾਲਦ ਭੰਜ ਸੁਦਾਮੇ ਮਿਲਿਓ। ਸੁਦਾਮਾ ਜਿਸ ਦਾ ਦਾਲਦ ਭੰਨ ਕੇ, ਅਰਥਾਤ ਉਸ ਦੀ ਗਰੀਬੀ ਖਤਮ ਕਰਕੇ, ਉਸ ਦੀ ਦਲਿੱਦਰੀ ਖਤਮ ਕਰਕੇ ਉਹਨਾਂ ਨੂੰ ਉਹ ਵਾਹਿਗੁਰੂ ਮਿਲ ਗਿਆ, ਪ੍ਰਭੂ ਮਿਲ ਗਿਆ। ਭਗਤੀ ਪਾਏ ਤਰੇ। ਅਤੇ ਇਹ ਸਾਰੇ ਹੀ ਸੁਖਦੇਵ ਰਿਸ਼ੀ, ਰਾਜਾ ਜਨਕ, ਸੁਦਾਮਾ ਭਗਤੀ ਦੀ ਭਾਵਨਾ ਦੇ ਨਾਲ ਸਾਰੇ ਹੀ ਤਰ ਗਏ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਭਗਤ ਵਛਲ ਹਰ ਨਾਮ ਕਿਰਤਾਰਥ, ਗੁਰਮੁਖ ਕਿਰਪਾ ਕਰੇ। ਉਹ ਵਾਹਿਗੁਰੂ ਜੋ ਹੈ ਉਹ ਭਗਤ ਵਛਲ ਹੈ, ਉਹ ਭਗਤੀ ਨਾਲ ਪਿਆਰ ਕਰਨ ਵਾਲਾ ਹੈ। ਵਛਲ ਪਿਆਰ ਕਰਨਾ, ਭਗਤੀ ਤੱਤੇ ਨੂੰ ਸਿਹਾਰੀ ਹੈ, ਭਗਤੀ ਦੇ ਨਾਲ ਉਹ ਵਾਹਿਗੁਰੂ ਪਿਆਰ ਕਰਦਾ ਹੈ। ਜਿਹੜੇ ਵੀ ਉਸ ਦੇ ਵਾਹਿਗੁਰੂ ਦੀ ਭਗਤੀ ਕਰਦੇ ਹਨ ਉਹਨਾਂ ਨੂੰ ਉਹ ਪਿਆਰ ਕਰਦਾ ਹੈ, ਕਿਉਂਕਿ ਉਸ ਦਾ ਪਿਆਰ ਭਗਤੀ ਦੇ ਨਾਲ ਹੈ। ਹਰ ਨਾਮ ਕਿਰਤਾਰਥ, ਅਤੇ ਉਸ ਪਰਮਾਤਮਾ ਦਾ ਜੋ ਨਾਮ ਹੈ ਉਹ ਜੀਵਨ ਨੂੰ ਸਫਲਾ ਕਰ ਦਿੰਦਾ ਹੈ, ਕਿਰਤਾਰਥ ਕਰ ਦਿੰਦਾ ਹੈ। ਗੁਰਮੁਖ ਕਿਰਪਾ ਕਰੇ, ਅਤੇ ਉਹ ਵਾਹਿਗੁਰੂ ਗੁਰੂ ਦੇ ਰਾਹੀਂ ਕਿਰਪਾ ਕਰਦਾ ਹੈ, ਗੁਰੂ ਦੇ ਰਾਹੀਂ ਬਖਸ਼ਿਸ਼ ਕਰਦਾ ਹੈ। ਉਹ ਵਾਹਿਗੁਰੂ ਜਿਸ ਉੱਤੇ ਤਰੁੱਠਦਾ ਹੈ ਉਸ ਨੂੰ ਗੁਰੂ ਨਾਲ ਮਿਲਾਉਂਦਾ ਹੈ, ਫਿਰ ਗੁਰੂ ਦੇ ਰਾਹੀਂ ਉਸ ਤੇ ਬਖਸ਼ਿਸ਼ ਹੁੰਦੀ ਹੈ, ਉਹ ਨਾਮ ਦੇ ਨਾਲ ਜੁੜਦਾ ਹੈ। ਇਹੋ ਜਿਹਾ ਵਾਹਿਗੁਰੂ ਜੋ ਭਗਤ ਵਛਲ ਹੈ, ਭਗਤੀ ਨਾਲ ਪਿਆਰ ਕਰਦਾ ਹੈ। ਹਰ ਨਾਮ ਕਿਰਤਾਰਥ, ਅਤੇ ਪਰਮਾਤਮਾ ਦੇ ਨਾਮ ਦੇ ਨਾਲ, ਆਪਣੇ ਨਾਮ ਦੇ ਨਾਲ ਜੋੜ ਕੇ ਜੀਵਨ ਨੂੰ ਸਫਲਾ ਕਰ ਦਿੰਦਾ ਹੈ। ਗੁਰਮੁਖ ਕਿਰ ਕਿਰਪਾ ਕਰੇ, ਅਤੇ ਗੁਰੂ ਦੇ ਰਾਹੀਂ, ਗੁਰੂ ਦੀ ਸ਼ਰਨ ਦੇ ਵਿੱਚ ਪਾ ਕੇ ਇਸ ਮਨੁੱਖ ਨੂੰ, ਇਸ ਜੀਵ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਮੇਰੇ ਮਨ ਨਾਮ ਜਪਤ ਉਧਰੇ, ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ। ਰਹਾਉ। ਕਲ ਜੁਗ ਨਾਮ ਪ੍ਰਧਾਨ ਪਦਾਰਥ, ਭਗਤ ਜਨਾ ਉਧਰੇ।
ਕਲ ਯੁਗ ਅਰਥਾਤ ਇਸ ਜਗਤ ਦੇ ਵਿੱਚ ਨਾਮ ਪ੍ਰਧਾਨ ਪਦਾਰਥ, ਜੋ ਉਸ ਵਾਹਿਗੁਰੂ ਦਾ ਨਾਮ ਹੈ, ਇਹੀ ਸ੍ਰੇਸ਼ਟ ਪਦਾਰਥ ਹੈ। ਇਸ ਤੋਂ ਉੱਤੇ ਹੋਰ ਕੋਈ ਪਦਾਰਥ ਸ੍ਰੇਸ਼ਟ ਨਹੀਂ ਹੈ। ਇਹ ਨਾਮ ਹੀ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਭਗਤ ਜਨਾ ਉਧਰੇ, ਅਤੇ ਇਹ ਨਾਮ ਜੋ ਉਸ ਵਾਹਿਗੁਰੂ ਦਾ ਨਾਮ ਹੈ, ਇਹ ਭਗਤ ਜਨਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਨਾਮਾ ਜੈ ਦੇਉ ਕਬੀਰ ਤ੍ਰਿਲੋਚਨ, ਸਭ ਦੋਖ ਗਏ ਚਮਰੇ। ਫਿਰ ਸਤਿਗੁਰੂ ਜੀ ਹੁਣ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਕੌਣ ਕੌਣ ਜਿਹੜੇ ਹਨ ਇਸ ਸੰਸਾਰ ਸਮੁੰਦਰ ਤੋਂ ਨਾਮ ਦੇ ਨਾਲ ਜੁੜ ਕੇ ਤਰ ਗਏ। ਨਾਮਾ ਜੈ ਦੇਓ ਭਗਤ ਨਾਮਦੇਵ ਜੀ, ਜੈ ਦੇਓ ਜੈਦੇਵ ਜੀ, ਕਬੀਰ ਜੀ, ਤਰਲੋਚਨ ਜੀ, ਇਹ ਸਾਰੇ ਹੀ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਸਭ ਦੋਖ ਗਏ ਚਮਰੇ। ਚਮਰੇ ਜੋ ਚਮੜੇ ਦਾ ਕੰਮ ਕਰਨ ਵਾਲੇ ਭਗਤ ਰਵਿਦਾਸ ਜੀ, ਉਹ ਵੀ ਇਸ ਨਾਮ ਦੇ ਨਾਲ ਜੁੜ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਉਹਨਾਂ ਦੇ ਸਾਰੇ ਹੀ ਪਾਪ ਖਤਮ ਹੋ ਗਏ। ਇਸ ਨਾਮ ਨੇ ਉਹਨਾਂ ਦੇ ਸਾਰੇ ਹੀ ਪਾਪ ਖਤਮ ਕਰ ਦਿੱਤੇ। ਗੁਰਮੁਖ ਨਾਮ ਲੱਗੇ ਸੇ ਉਧਰੇ, ਸਭ ਕਿਲਬਿਖ ਪਾਪ ਟਰੇ। ਗੁਰਮੁਖ ਨਾਮ ਲੱਗੇ, ਜਿਹੜੇ ਵੀ ਗੁਰੂ ਦੇ ਰਾਹੀਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਜਿਹੜੇ ਵੀ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ, ਨਾਮ ਲੱਗੇ ਅਤੇ ਨਾਮ ਦੇ ਵਿੱਚ ਲੱਗ ਗਏ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਵਾਹਿਗੁਰੂ ਦਾ ਨਾਮ ਜਪਣ ਲੱਗੇ। ਇਸ ਅੰਮ੍ਰਿਤਮਈ ਬਾਣੀ ਜੋ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣ ਲੱਗੇ, ਕਿਉਂਕਿ ਇਹ ਬਾਣੀ ਜੋ ਹੈ ਇਹ ਸਾਰੀ ਹੀ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰੀ ਹੋਈ ਹੈ, ਉਸ ਵਾਹਿਗੁਰੂ ਦੀ ਸਿਫਤ ਸਲਾਹਾਂ ਨਾਲ ਭਰੀ ਹੋਈ ਹੈ। ਜੋ ਵੀ ਅਸੀਂ ਸ਼ਬਦ ਗਾਉਂਦੇ ਹਾਂ, ਅਸੀਂ ਉਸ ਵੇਲੇ ਉਸ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੀ ਉਸਤਤ ਕਰਦੇ ਹਾਂ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਾਂ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਜਿਸ ਨੇ ਕਿ ਇਹ ਸਭ ਕੁਝ ਸਾਨੂੰ ਸੌਂਪਿਆ, ਇਹ ਸਭ ਕੁਝ ਸਾਨੂੰ ਦਿੱਤਾ ਹੈ। ਗੁਰਮੁਖ ਨਾਮ ਲੱਗੇ ਸੇ ਉਧਰੇ, ਸਭ ਕਿਲਬਿਖ ਪਾਪ ਟਰੇ। ਜਿਹੜੇ ਗੁਰੂ ਦੇ ਰਾਹੀਂ ਨਾਮ ਦੇ ਵਿੱਚ ਲੱਗ ਗਏ, ਉਸ ਵਾਹਿਗੁਰੂ ਦੀ ਕੀਰਤੀ ਕਰਨ ਲੱਗ ਪਏ, ਸੇ ਉਧਰੇ, ਉਹ ਫਿਰ ਵਿਕਾਰਾਂ ਤੋਂ ਬਚ ਜਾਂਦੇ ਹਨ। ਵਿਕਾਰਾਂ ਤੋਂ ਬਚ ਕੇ ਫਿਰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਉਹਨਾਂ ਦਾ ਮਿਲਾਪ ਉਸ ਵਾਹਿਗੁਰੂ ਦੇ ਨਾਲ ਹੋ ਜਾਂਦਾ ਹੈ। ਸਭ ਕਿਲਬਿਖ ਪਾਪ ਟਰੇ, ਅਤੇ ਇਹ ਨਾਮ ਜੋ ਹੈ ਉਹਨਾਂ ਸਾਰਿਆਂ ਦਾ ਸਾਰੇ ਕੀਤੇ ਹੋਏ ਪਾਪ ਜੋ ਹਨ ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਨਾਮ ਦੀ ਬਖਸ਼ਿਸ਼ ਕਰਨ, ਕਿਉਂਕਿ ਨਾਮ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਮਿਲਣਾ ਹੈ। ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ, ਗੁਰੂ ਦੇ ਬਚਨਾਂ ਉੱਤੇ ਤੁਰਾਂਗੇ, ਫਿਰ ਸਤਿਗੁਰੂ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕਰਦੇ ਹਨ। ਨਾਮ ਦੇ ਜੋ ਵਿੱਚ ਜੁੜ ਕੇ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੁੰਦਾ ਹੈ। ਸਤਿਗੁਰੂ ਅੱਗੇ ਇਹੀ ਅਰਦਾਸ ਕਰੀਏ ਕਿ ਆਪਣੇ ਨਾਮ ਦੀ ਬਖਸ਼ਿਸ਼ ਕਰਨ, ਤਾਂ ਜੋ ਇਹ ਅਮੋਲਕ ਜਨਮ ਜੋ ਉਸ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ, ਇਹ ਸਫਲਾ ਹੋ ਜਾਵੇ ਜੀ। ਬਾਕੀ ਰਹਿੰਦੇ ਸ਼ਬਦ ਦੀ ਵਿਚਾਰ ਕੱਲ੍ਹ ਨੂੰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।